ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪ ਦੇ YouTube channel Ambedkar Point ਦੇ ਵਿੱਚ। ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ ਪੰਜਾਬ ਦੇ ਮੇਲਿਆਂ ਅਤੇ ਤਿਉਹਾਰਾਂ ਦੇ ਨਾਲ ਸੰਬੰਧਿਤ ਅਗਲੀ ਲੜੀ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਆਪਣਾ ਪਹਿਲਾ ਪ੍ਰਸ਼ਨ ਜਿਹੜਾ ਹੈ ਉਹ ਇਸ ਤਰ੍ਹਾਂ ਹੈ ਕਿ ਸ਼ਰਾਧ ਖਤਮ ਹੋਣ ਤੋਂ ਤੁਰੰਤ ਬਾਅਦ ਕਿਸ ਤਿਉਹਾਰ ਦਾ ਆਰੰਭ ਹੋ ਜਾਂਦਾ ਹੈ? ਸ਼ਰਾਧ ਤੋਂ ਬਾਅਦ ਕਿਸ ਤਿਉਹਾਰ ਦਾ ਆਰੰਭ ਹੋ ਜਾਂਦਾ ਹੈ? ਤਾਂ ਨਰਾਤਿਆਂ ਦਾ ਆਰੰਭ ਹੁੰਦਾ ਹੈ ਸ਼ਰਾਧਾਂ ਤੋਂ ਬਾਅਦ। ਕਿਹੜੇ ਤਿਉਹਾਰ ਵਿੱਚ ਸ਼ੁਭ ਕਾਰਜ ਨਹੀਂ ਕੀਤੇ ਜਾਂਦੇ? ਕਿਹੜੇ ਤਿਉਹਾਰ ਦੇ ਵਿੱਚ ਸ਼ੁਭ ਕਾਰਜ ਨਹੀਂ ਕੀਤੇ ਜਾਂਦੇ? ਤਾਂ ਸ਼ਰਾਧਾਂ ਦੇ ਵਿੱਚ ਸ਼ੁਭ ਕਾਰਜ ਨਹੀਂ ਕੀਤੇ ਜਾਂਦੇ। ਸ਼ਰਾਧਾਂ ਦੇ ਵਿੱਚ ਵਿਆਹ ਨਹੀਂ ਕੀਤਾ ਜਾਂਦਾ। ਸ਼ਰਾਧਾਂ ਦੇ ਵਿੱਚ ਆਪਦੇ ਮਰੇ ਹੋਏ ਪਿੱਤਰਾਂ ਨੂੰ ਭੋਗ ਲਵਾਇਆ ਜਾਂਦਾ ਹੈ। ਠੀਕ ਹੈ ਜੀ। ਅੱਗੇ ਦੇਖੋ, ਨਰਾਤੇ ਕਿੰਨੇ ਦਿਨ ਚੱਲਦੇ ਹਨ? ਕਿੰਨੇ ਦਿਨ ਕਿੰਨੇ ਰਾਤ ਚੱਲਦੇ ਹਨ? ਤਾਂ ਇਹ 9, ਜਿੱਦਾਂ ਕਿ ਨਾਮ ਤੋਂ ਪਤਾ ਲੱਗਦਾ ਹੈ, 9 ਰਾਤੇ, 9 ਰਾਤਾਂ, ਯਾਨੀ ਕਿ ਨਰਾਤੇ 9 ਦਿਨ ਚੱਲਦੇ ਹਨ। ਅੱਗੇ ਦੇਖੋ, ਨਰਾਤਿਆਂ ਵਿੱਚ ਕਿਸ ਦੇਵੀ ਦੀ ਪੂਜਾ ਕੀਤੀ ਜਾਂਦੀ ਹੈ? ਨਰਾਤਿਆਂ ਦੇ ਵਿੱਚ ਕਿਸ ਦੇਵੀ ਦੀ ਪੂਜਾ ਕੀਤੀ ਜਾਂਦੀ ਹੈ? ਤਾਂ ਇਹ ਸਾਂਝੀ ਦੇਵੀ ਦੀ ਪੂਜਾ ਕੀਤੀ ਜਾਂਦੀ ਹੈ। ਪਿੰਡਾਂ ਦੇ ਵਿੱਚ ਹਾਲੇ ਵੀ ਕਰਦੇ ਨੇ ਸਾਂਝੀ ਦੇਵੀ ਦੀ ਪੂਜਾ, ਪਰ ਸ਼ਹਿਰਾਂ ਦੇ ਵਿੱਚ ਇਹ ਰਿਵਾਜ ਬਹੁਤ ਘੱਟ ਗਿਆ ਹੈ। ਕੋਈ ਕੋਈ ਘਰ ਹੋਊਗਾ ਜਿਹੜਾ ਕਰਦਾ ਹੋਏਗਾ, ਪਰ ਪਿੰਡਾਂ ਦੇ ਵਿੱਚ ਲਗਭਗ ਇਹ ਪੂਜਾ ਜਿਹੜੀ ਹੈ ਸਾਂਝੀ ਦੇਵੀ ਦੀ ਹੁਣ ਵੀ ਕੀਤੀ ਜਾਂਦੀ ਹੈ। ਅੱਗੇ ਦੇਖੋ, ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਨਰਾਤਿਆਂ ਵਿੱਚ ਕਿਹੜੇ ਲੋਕ ਨਾਟਕ ਦੀ ਪੇਸ਼ਕਾਰੀ ਕੀਤੀ ਜਾਂਦੀ ਹੈ? ਨਰਾਤਿਆਂ ਦੇ ਵਿੱਚ ਕੀ ਕੀਤੀ ਜਾਂਦੀ ਹੈ? ਰਾਮਲੀਲਾ ਖੇਡੀ ਜਾਂਦੀ ਹੈ। ਠੀਕ ਹੈ ਜੀ, ਰਾਮਲੀਲਾ ਦਾ ਜਿਹੜਾ ਹੈ ਆਯੋਜਨ ਕੀਤਾ ਜਾਂਦਾ ਹੈ ਨਰਾਤਿਆਂ ਦੇ ਵਿੱਚ। ਨਰਾਤੇ ਖਤਮ ਹੋਣ ਤੋਂ ਤੁਰੰਤ ਬਾਅਦ ਕਿਹੜਾ ਤਿਉਹਾਰ ਆਉਂਦਾ ਹੈ? 9 ਦਿਨ ਨਰਾਤਿਆਂ ਦੇ ਹੁੰਦੇ ਨੇ ਅਤੇ 10ਵਾਂ ਦੁਸਹਿਰਾ ਹੁੰਦਾ ਹੈ। ਠੀਕ ਹੈ ਜੀ, ਨਰਾਤਿਆਂ ਦੇ 9 ਦਿਨ ਖਤਮ ਹੋਣ ਤੋਂ ਬਾਅਦ 10ਵੇਂ ਦਿਨ ਦੁਸਹਿਰਾ ਹੁੰਦਾ ਹੈ। ਦੁਸਹਿਰਾ ਕਿਹੜੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ? ਦੁਸਹਿਰਾ ਕਦੋਂ ਮਨਾਇਆ ਜਾਂਦਾ ਹੈ? ਅੱਸੂ ਦੇ ਮਹੀਨੇ 10ਵੇਂ ਨਰਾਤੇ ਨੂੰ। ਅੱਸੂ ਦੇ ਮਹੀਨੇ 10ਵੇਂ ਨਰਾਤੇ ਨੂੰ ਦੁਸਹਿਰਾ ਜਿਹੜਾ ਹੈ ਉਹ ਮਨਾਇਆ ਜਾਂਦਾ ਹੈ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਕੱਤਕ ਦੇ ਮਹੀਨੇ ਵਿੱਚ ਆਉਣ ਵਾਲੇ ਮੁੱਖ ਤਿਉਹਾਰਾਂ ਦੇ ਨਾਮ ਲਿਖੋ। ਕੱਤਕ ਦੇ ਮਹੀਨੇ ਦੇ ਵਿੱਚ ਆਉਣ ਵਾਲੇ ਮੁੱਖ ਤਿਉਹਾਰ ਹਨ ਪੂਰਨਮਾਸ਼ੀ, ਕਰਵਾ ਚੌਥ ਅਤੇ ਦੀਵਾਲੀ। ਇਹ ਤਿੰਨੋਂ ਅੱਸੂ ਦੇ ਮਹੀਨੇ ਦੇ, ਕੱਤਕ ਦੇ ਮਹੀਨੇ ਦੇ ਵਿੱਚ ਆਉਂਦੇ ਹਨ। ਠੀਕ ਹੈ ਜੀ, ਕੱਤਕ ਦੇ ਮਹੀਨੇ ਦੇ ਵਿੱਚ ਆਉਂਦੇ ਹਨ। ਕੱਤਕ ਦੀ ਜਿਹੜੀ ਪੂਰਨਮਾਸ਼ੀ ਆ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦੇ ਨਾਲ ਸੰਬੰਧਿਤ ਹੈ। ਕਰਵਾ ਚੌਥ ਸੁਹਾਗਣ ਇਸਤਰੀਆਂ ਵਰਤ ਰੱਖਦੀਆਂ ਹਨ ਆਪਦੇ ਪਤੀ ਦੀ ਲੰਬੀ ਉਮਰ ਦੇ ਲਈ, ਔਰ ਦੀਵਾਲੀ ਜਿਹੜੀ ਹੈ ਇਹ ਸ਼੍ਰੀ ਰਾਮ ਚੰਦਰ ਦੇ 14 ਸਾਲ ਬਨਵਾਸ ਕੱਟ ਕੇ ਆਉਣ ਤੋਂ ਬਾਅਦ ਮਨਾਇਆ ਜਾਂਦਾ ਹੈ। ਠੀਕ ਹੈ ਜੀ। ਔਰ ਜੇ ਸਿੱਖ ਧਰਮ ਦੀ ਗੱਲ ਕਰੀਏ ਤਾਂ ਇਹ ਤੁਸੀਂ ਦੱਸਣਾ ਹੈ ਕਿ ਕਿਸ ਗੁਰੂ ਦੀ ਯਾਦ ਦੇ ਨਾਲ ਮਨਾਇਆ ਜਾਂਦਾ ਹੈ। ਅੱਗੇ ਦੇਖੋ, ਕੱਤਕ ਦੀ ਪੂਰਨਮਾਸ਼ੀ ਕਿਸ ਗੁਰੂ ਸਾਹਿਬ ਨਾਲ ਸੰਬੰਧਿਤ ਹੈ? ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਉਤਸਵ ਨਾਲ ਸੰਬੰਧਿਤ ਹੈ ਕੱਤਕ ਦੀ ਪੂਰਨਮਾਸ਼ੀ। ਅਗਲਾ ਪ੍ਰਸ਼ਨ ਹੈ, ਕਰਵਾ ਚੌਥ ਦਾ ਤਿਉਹਾਰ ਕਦੋਂ ਆਉਂਦਾ ਹੈ? ਕਰਵਾ ਚੌਥ ਦਾ ਤਿਉਹਾਰ ਕਦੋਂ ਆਉਂਦਾ ਹੈ? ਕੱਤਕ ਦੇ ਮਹੀਨੇ ਦੀ ਹਨੇਰ ਪੱਖ ਦੀ ਚੌਥੀ ਤਿੱਥ ਨੂੰ ਮਨਾਇਆ ਜਾਂਦਾ ਹੈ ਕਰਵਾ ਚੌਥ ਦਾ ਤਿਉਹਾਰ। ਕਰਵਾ ਚੌਥ ਮੁੱਖ ਰੂਪ ਵਿੱਚ ਕਿਹਨਾਂ ਨਾਲ ਸੰਬੰਧਿਤ ਤਿਉਹਾਰ ਹੈ? ਤਾਂ ਇਹ ਸੁਹਾਗਣ ਇਸਤਰੀਆਂ ਨਾਲ ਸੰਬੰਧਿਤ ਤਿਉਹਾਰ ਹੈ। ਕੱਤਕ ਦੇ ਮਹੀਨੇ ਦਾ ਮੁੱਖ ਤਿਉਹਾਰ ਕਿਹੜਾ ਹੈ? ਤਾਂ ਇਹ ਹੈ ਦੀਵਾਲੀ। ਦੀਵਾਲੀ ਆਉਣ ਤੋਂ ਪਹਿਲਾਂ ਘਰਾਂ ਵਿੱਚ ਕੀ ਕੀਤਾ ਜਾਂਦਾ ਹੈ? ਸਾਫ਼ ਸਫਾਈ ਕੀਤੀ ਜਾਂਦੀ ਹੈ, ਰੰਗ ਰੋਗਨ ਕੀਤਾ ਜਾਂਦਾ ਹੈ। ਠੀਕ ਹੈ ਜੀ। ਦੀਵਾਲੀ ਦੀ ਰਾਤ ਨੂੰ ਮੁੱਖ ਰੂਪ ਵਿੱਚ ਕੀ ਕੀ ਕੀਤਾ ਜਾਂਦਾ ਹੈ? ਦੀਵਾਲੀ ਦੀ ਰਾਤ ਨੂੰ ਮੁੱਖ ਰੂਪ ਵਿੱਚ ਕੀ ਕੀ ਕੀਤਾ ਜਾਂਦਾ ਹੈ? ਦੀਵੇ ਜਗਾਏ ਜਾਂਦੇ ਹਨ, ਲక్ష్ਮੀ ਦੇਵੀ ਦੀ ਪੂਜਾ ਕੀਤੀ ਜਾਂਦੀ ਹੈ। ਦੀਵਾਲੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ? ਤਾਂ ਇਸ ਦਿਨ ਸ਼੍ਰੀ ਰਾਮਚੰਦਰ ਜੀ ਨੇ ਰਾਵਣ ਉੱਤੇ ਵਿਜੈ ਪ੍ਰਾਪਤ ਕੀਤੀ ਅਤੇ ਬਨਵਾਸ ਕੱਟ ਕੇ ਵਾਪਸ ਅਯੋਧਿਆ ਪਰਤੇ। ਠੀਕ ਹੈ ਜੀ। ਉਹਨਾਂ ਦੇ ਆਗਮਨ ਦੀ ਖੁਸ਼ੀ ਦੇ ਵਿੱਚ ਇਹ ਤਿਉਹਾਰ ਮਨਾਇਆ ਜਾਂਦਾ ਹੈ। ਸ਼੍ਰੀ ਹਰਿਮੰਦਰ ਸਾਹਿਬ ਵਿੱਚ ਦੀਵਾਲੀ ਮਨਾਉਣ ਦਾ ਮੁੱਢ ਕਿਵੇਂ ਬੱਝਿਆ? ਤਾਂ ਇਸ ਦਿਨ ਸਿੱਖਾਂ ਦੇ ਛੇਵੇਂ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਤੋਂ 52 ਰਾਜਿਆਂ ਨੂੰ ਰਿਹਾ ਕਰਵਾ ਕੇ ਅੰਮ੍ਰਿਤਸਰ ਪਹੁੰਚੇ। ਠੀਕ ਹੈ ਜੀ। ਤਾਂ ਦੀਵਾਲੀ ਦਾ ਤਿਉਹਾਰ ਹੋਣ ਕਾਰਨ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਵੀ ਦੀਵਾਲੀ ਮਨਾਉਣ ਦਾ ਮੁੱਢ ਬੱਝ ਗਿਆ। ਅੱਗੇ ਦੇਖੋ, ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਲੋਹੜੀ ਦਾ ਤਿਉਹਾਰ ਕਿਸ ਦੇਸੀ ਮਹੀਨੇ ਨੂੰ ਮਨਾਇਆ ਜਾਂਦਾ ਹੈ? ਲੋਹੜੀ ਦਾ ਤਿਉਹਾਰ ਪੋਹ ਮਹੀਨੇ ਦੇ ਅਖੀਰਲੇ ਦਿਨ ਵਿੱਚ ਮਨਾਇਆ ਜਾਂਦਾ ਹੈ। ਲੋਹੜੀ ਤੋਂ ਅਗਲੇ ਦਿਨ ਮਾਘੀ ਆ ਜਾਂਦੀ ਹੈ। ਲੋਹੜੀ ਦੇ ਤਿਉਹਾਰ 'ਤੇ ਖਾਣ ਲਈ ਕੀ ਵੰਡਿਆ ਜਾਂਦਾ ਹੈ? ਠੀਕ ਹੈ ਜੀ। ਤਾਂ ਲੋਹੜੀ ਦੇ ਤਿਉਹਾਰ ਦੇ ਉੱਤੇ ਗੁੜ ਵੰਡਿਆ ਜਾਂਦਾ ਹੈ, ਮੂੰਗਫਲੀ ਵੰਡੀ ਜਾਂਦੀ ਹੈ, ਰਿਉੜੀਆਂ, ਗੱਚਕਾਂ, ਇਹ ਚੀਜ਼ਾਂ ਜਿਹੜੀਆਂ ਹਨ ਵੰਡੀਆਂ ਜਾਂਦੀਆਂ ਹਨ। ਲੋਹੜੀ ਦੇ ਤਿਉਹਾਰ 'ਤੇ ਕਿਹੜਾ ਗੀਤ ਮੁੱਖ ਰੂਪ ਵਿੱਚ ਗਾਇਆ ਜਾਂਦਾ ਹੈ?
ਲੋਹੜੀ ਦੇ ਤਿਉਹਾਰ 'ਤੇ ਕਿਹੜਾ ਗੀਤ ਮੁੱਖ ਰੂਪ ਵਿੱਚ ਗਾਇਆ ਜਾਂਦਾ ਹੈ? ਤਾਂ ਇਹ ਦੁੱਲਾ ਭੱਟੀ ਨਾਲ ਸੰਬੰਧਿਤ ਗੀਤ ਸੁੰਦਰ ਮੁੰਦਰੀਏ ਗਾਇਆ ਜਾਂਦਾ ਹੈ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਲੋਹੜੀ ਵਿੱਚ ਕੀ ਬਾਲਿਆ ਜਾਂਦਾ ਹੈ? ਤਾਂ ਭੁੱਗਾ ਬਾਲਿਆ ਜਾਂਦਾ ਹੈ। ਠੀਕ ਹੈ ਜੀ। ਅੱਗੇ ਹੈ, ਲੋਹੜੀ ਮੁੱਖ ਰੂਪ ਵਿੱਚ ਕਿਹੜੀ ਖੁਸ਼ੀ ਨੂੰ ਸਾਂਝਾ ਕਰਨ ਲਈ ਮਨਾਇਆ ਜਾਂਦਾ ਹੈ? ਤਾਂ ਇਹ ਮਨਾਇਆ ਜਾਂਦਾ ਹੈ ਨਵੇਂ ਵਿਆਹੇ ਜਾਂ ਨਵੇਂ ਜੰਮੇ ਮੁੰਡੇ ਜਾਂ ਕੁੜੀ ਦੀ ਖੁਸ਼ੀ ਨੂੰ ਸਾਂਝਾ ਕਰਨ ਦੇ ਲਈ। ਠੀਕ ਹੈ ਜੀ। ਮੁੰਡੇ ਦਾ ਵਿਆਹ ਹੋਵੇ ਜਾਂ ਘਰ ਦੇ ਵਿੱਚ ਮੁੰਡਾ ਜਾਂ ਕੁੜੀ ਦਾ ਜਨਮ ਹੋਇਆ ਹੋਵੇ, ਤਾਂ ਇਸ ਖੁਸ਼ੀ ਨੂੰ ਸਾਂਝਾ ਕਰਨ ਦੇ ਲਈ ਲੋਹੜੀ ਮਨਾਈ ਜਾਂਦੀ ਹੈ। ਅਗਲਾ ਪ੍ਰਸ਼ਨ ਦੇਖੋ, ਲੋਹੜੀ ਤੋਂ ਅਗਲੇ ਦਿਨ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਮਾਘੀ ਦਾ। ਠੀਕ ਹੈ ਜੀ, ਮਾਘੀ ਦਾ ਤਿਉਹਾਰ ਮਨਾਇਆ ਜਾਂਦਾ ਹੈ ਲੋਹੜੀ ਤੋਂ ਅਗਲੇ ਦਿਨ। ਮਾਘੀ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਮਕਰ ਸੰਕ੍ਰਾਂਤੀ ਕਿਹਾ ਜਾਂਦਾ ਹੈ ਮਾਘੀ ਨੂੰ। ਅਗਲਾ ਪ੍ਰਸ਼ਨ ਦੇਖੋ, ਸ਼ਿਵਰਾਤਰੀ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ ਹੈ? ਤਾਂ ਇਹ ਮਨਾਇਆ ਜਾਂਦਾ ਹੈ ਫੱਗਣ ਦੀ ਮੱਸਿਆ ਨੂੰ। ਠੀਕ ਹੈ ਜੀ, ਫੱਗਣ ਦੀ ਮੱਸਿਆ ਨੂੰ। ਅੱਗੇ ਹੈ ਆਪਣੇ ਕੋਲੇ, ਪੰਜਾਬ ਵਿੱਚ ਕਿਹੜੇ ਦੇਸੀ ਮਹੀਨਿਆਂ ਵਿੱਚ ਕੋਈ ਵੱਡਾ ਤਿਉਹਾਰ ਨਹੀਂ ਆਉਂਦਾ? ਕਿਹੜੇ ਦੇਸੀ ਮਹੀਨਿਆਂ ਦੇ ਵਿੱਚ ਕੋਈ ਵੱਡਾ ਤਿਉਹਾਰ ਨਹੀਂ ਆਉਂਦਾ? ਤਾਂ ਜੇਠ ਅਤੇ ਹਾੜ੍ਹ ਦੇ ਵਿੱਚ ਕੋਈ ਵੀ ਵੱਡਾ ਤਿਉਹਾਰ ਨਹੀਂ ਆਉਂਦਾ। ਜੇਠ ਅਤੇ ਹਾੜ੍ਹ ਦੇ ਮਹੀਨੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਹੁੰਦਾ ਹੈ? ਜੇਠ ਅਤੇ ਹਾੜ੍ਹ ਦੇ ਮਹੀਨੇ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਹੁੰਦਾ ਹੈ? ਗਰਮੀ ਵਾਲਾ। ਪੋਹ ਦੇ ਮਹੀਨੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਹੁੰਦਾ ਹੈ? ਠੰਡ ਵਾਲਾ। ਠੀਕ ਹੈ ਜੀ, ਠੰਡਾ ਹੁੰਦਾ, ਸਰਦੀ ਦਾ ਮੌਸਮ ਹੁੰਦਾ ਪੋਹ ਦੇ ਮਹੀਨੇ ਵਿੱਚ। ਜੇਠ ਹਾੜ੍ਹ ਪੂਰੀ ਗਰਮੀ ਹੁੰਦੀ ਹੈ। ਕਿਸ ਦੇਸੀ ਮਹੀਨੇ ਵਿੱਚ ਜ਼ਿਆਦਾ ਵਿਆਹ ਕਰਨ ਦੀ ਪ੍ਰਥਾ ਰਹੀ? ਕਿਸ ਦੇਸੀ ਮਹੀਨੇ ਦੇ ਵਿੱਚ ਜ਼ਿਆਦਾ ਵਿਆਹ ਕੀਤੇ ਜਾਂਦੇ ਹਨ? ਤਾਂ ਅੱਸੂ ਦੇ ਵਿੱਚ ਜ਼ਿਆਦਾ ਵਿਆਹ ਕੀਤੇ ਜਾਂਦੇ ਹਨ। ਅੱਗੇ ਦੇਖੋ, ਕਿਹੜੇ ਤਿਉਹਾਰ ਵਿੱਚ ਵਿਆਹ ਨਹੀਂ ਕੀਤੇ ਜਾਂਦੇ? ਸ਼ਰਾਧਾਂ ਦੇ ਵਿੱਚ ਕੋਈ ਵੀ ਸ਼ੁਭ ਕਾਰਜ ਨਹੀਂ ਕੀਤਾ ਜਾਂਦਾ, ਵਿਆਹ ਵੀ ਨਹੀਂ ਕੀਤਾ ਜਾਂਦਾ, ਮੰਗਣਾ ਵੀ ਨਹੀਂ ਕੀਤਾ ਜਾਂਦਾ। ਠੀਕ ਹੈ ਜੀ, ਹੁਣ ਰਵਾਇਤਾਂ ਬਦਲ ਗਈਆਂ ਹੋਣ ਤਾਂ ਕਰ ਦਿੰਦੇ ਹੋਣਗੇ, ਪਰੰਤੂ ਪਿੰਡਾਂ ਦੇ ਵਿੱਚ ਲਗਭਗ ਸਾਰੇ ਕਿਤੇ ਸ਼ਰਾਧਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਆਹ ਮੰਗਣਾ ਨਹੀਂ ਕੀਤਾ ਜਾਂਦਾ। ਲੋਕ ਨਾਚ ਕਿਹੜੀ ਕਲਾ ਹੈ? ਲੋਕ ਨਾਚ ਕਿਹੜੀ ਕਲਾ ਹੈ? ਤਾਂ ਇਹ ਲੋਕ ਕਲਾ ਹੈ। ਅੱਗੇ ਦੇਖੋ, ਲੋਕ ਨਾਚ ਮੁੱਖ ਰੂਪ ਵਿੱਚ ਕਿਸ ਵਰਤਾਰੇ ਦਾ ਸਾਧਨ ਹੈ? ਮਨੋਰੰਜਨ ਦਾ, ਖੁਸ਼ੀ ਦੇ ਪ੍ਰਗਟਾਵੇ ਦਾ। ਠੀਕ ਹੈ ਜੀ। ਲੋਕ ਨਾਚ ਦੀਆਂ ਮੁਦਰਾਵਾਂ ਮੁੱਖ ਰੂਪ ਵਿੱਚ ਕਿਹੜੀਆਂ ਹੁੰਦੀਆਂ ਹਨ? ਠੀਕ ਹੈ ਜੀ, ਨੱਚਣ ਟੱਪਣ ਦੇ ਵਿੱਚ ਜਿਹੜੀਆਂ ਮੁਦਰਾਵਾਂ ਹੁੰਦੀਆਂ ਹਨ, ਉਹ ਸਾਰੀਆਂ ਸਰੀਰਕ ਮੁਦਰਾਵਾਂ ਹੁੰਦੀਆਂ ਹਨ। ਅੱਗੇ ਦੇਖੋ, ਲੋਕ ਨਾਚ ਕਿਹੜੇ ਮੌਕਿਆਂ 'ਤੇ ਨੱਚੇ ਜਾਂਦੇ ਹਨ? ਲੋਕ ਨਾਚ ਖੁਸ਼ੀ ਦੇ ਮੌਕਿਆਂ ਦੇ ਉੱਤੇ ਨੱਚੇ ਜਾਂਦੇ ਹਨ। ਲੋਕ ਨਾਚਾਂ ਨੂੰ ਨੱਚਣ ਵਾਲਿਆਂ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇਹਨਾਂ ਨੂੰ ਨਚਾਰ ਕਿਹਾ ਜਾਂਦਾ ਹੈ। ਠੀਕ ਹੈ, ਨਚਾਰ ਕਿਹਾ ਜਾਂਦਾ ਹੈ। ਅੱਗੇ ਦੇਖੋ, ਲੋਕ ਨਾਚ ਵਿੱਚ ਨਚਾਰਾਂ ਦੀ ਗਿਣਤੀ ਕਿੰਨੀ ਹੁੰਦੀ ਹੈ? ਇਹ ਨਿਰਧਾਰਤ ਨਹੀਂ ਹੁੰਦੀ, ਵੱਧ ਘੱਟ ਕੁਛ ਵੀ ਹੋ ਸਕਦੀ ਹੈ। ਅੱਗੇ ਹੈ, ਪੰਜਾਬ ਦੇ ਲੋਕ ਨਾਚਾਂ ਦੇ ਮੁੱਖ ਸਾਜ਼ ਕਿਹੜੇ ਹਨ? ਪੰਜਾਬ ਦੇ ਲੋਕ ਨਾਚਾਂ ਦੇ ਮੁੱਖ ਸਾਜ਼ ਕਿਹੜੇ ਹਨ? ਲੋਕ ਸਾਜ਼ ਢੋਲ, ਢੋਲਕੀ, ਚਿਮਟਾ, ਬੁਗੜੂ, ਸਰੰਗੀ, ਅਲਗੋਜ਼ੇ, ਇਹ ਜਿਹੜੇ ਹਨ ਇਹ ਲੋਕ ਨਾਚ ਦੇ ਸਾਜ਼ ਹਨ। ਪੰਜਾਬ ਦੇ ਲੋਕ ਨਾਚਾਂ ਦਾ ਵਰਗੀਕਰਨ ਕਿਹੜੇ ਮੁੱਖ ਆਧਾਰਾਂ 'ਤੇ ਕੀਤਾ ਜਾਂਦਾ ਹੈ? ਤਾਂ ਇਹ ਦੋ ਤਰ੍ਹਾਂ ਦਾ ਹੀ ਆ, ਮਰਦਾਂ ਦੇ ਲੋਕ ਨਾਚ ਅਤੇ ਔਰਤਾਂ ਦੇ ਲੋਕ ਨਾਚ। ਅੱਗੇ ਦੇਖੋ, ਪੰਜਾਬ ਵਿੱਚ ਇਸਤਰੀਆਂ ਦੇ ਲੋਕ ਨਾਚ ਕਿਹੜੇ ਕਿਹੜੇ ਹਨ? ਗਿੱਧਾ, ਸੰਮੀ, ਲੁੱਡੀ, ਕਿੱਕਲੀ, ਹੁੱਲੇ ਹੁਲਾਰੇ, ਇਹ ਇਸਤਰੀਆਂ ਦੇ ਲੋਕ ਨਾਚ ਹਨ। ਪੰਜਾਬ ਵਿੱਚ ਮਰਦਾਵੇਂ ਲੋਕ ਨਾਚ ਕਿਹੜੇ ਹਨ? ਭੰਗੜਾ, ਮਲਵਈ ਗਿੱਧਾ, ਲੁੱਡੀ, ਝੂਮਰ, ਸੰਮੀ, ਧਮਾਲ, ਇਹ ਮਰਦਾਂ ਦੇ ਲੋਕ ਨਾਚ ਹਨ। ਇਸਤਰੀਆਂ ਦਾ ਪ੍ਰਸਿੱਧ ਲੋਕ ਨਾਚ ਕਿਹੜਾ ਹੈ? ਗਿੱਧਾ। ਕਿਸੇ ਇੱਕ ਤਾਲੀ ਨਾਚ ਦਾ ਨਾਂ ਦੱਸੋ। ਤਾਂ ਇਹ ਹੈ ਗਿੱਧਾ। ਤਾਲੀ ਮਤਲਬ ਤਾਲੀਆਂ ਵਜਾਈਆਂ ਜਾਂਦੀਆਂ ਹਨ ਗਿੱਧੇ ਦੇ ਵਿੱਚ। ਅੱਗੇ ਦੇਖੋ, ਗਿੱਧਾ ਇੱਕ ਤਾਲੀ ਨਾਚ ਕਿਉਂ ਹੈ? ਕਿਉਂਕਿ ਇਸ ਵਿੱਚ ਹੱਥ ਦੀਆਂ ਤਾੜੀਆਂ ਦਾ ਇਸਤੇਮਾਲ ਵਧੇਰੇ ਕੀਤਾ ਜਾਂਦਾ ਹੈ, ਇਸ ਕਰਕੇ ਇਸ ਨੂੰ ਤਾਲੀ ਨਾਚ ਕਿਹਾ ਜਾਂਦਾ ਹੈ। ਅੱਗੇ ਹੈ ਆਪਣੇ ਕੋਲੇ, ਪੰਜਾਬ ਵਿੱਚ ਲੋਕ ਗੀਤਾਂ ਦੀ ਕਿਹੜੀ ਵੰਨਗੀ ਵਧੇਰੇ ਵਰਤੀ ਜਾਂਦੀ ਹੈ? ਤਾਂ ਇਹ ਲੋਕ ਬੋਲੀਆਂ ਆਏਗਾ। ਠੀਕ ਹੈ ਜੀ। ਅੱਗੇ ਹੈ ਆਪਣੇ ਕੋਲੇ ਅੱਜ ਦੀ ਇਸ ਵੀਡੀਓ ਦਾ ਅੰਤਮ ਪ੍ਰਸ਼ਨ ਕਿ ਗਿੱਧੇ ਦਾ ਮੁੱਖ ਲੋਕ ਸਾਜ਼ ਕਿਹੜਾ ਹੈ? ਤਾਂ ਇਹ ਹੈ ਢੋਲਕੀ। ਠੀਕ ਹੈ ਜੀ। ਆਸ਼ਾ ਕਰਦੇ ਹਾਂ ਕਿ ਇਹ ਵੀਡੀਓ ਤੁਹਾਡੇ ਲਈ ਲਾਹੇਵੰਦ ਹੋਵੇ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਆਪਾਂ ਆਪਣੇ ਚੈਨਲ ਦੇ ਉੱਪਰ ਲਗਾਤਾਰ ਅਪਲੋਡ ਕਰਦੇ ਰਹਾਂਗੇ, ਤਾਂ ਜੁੜੇ ਰਹੀਓ ਤੁਹਾਡੇ ਆਪਦੇ YouTube channel Ambedkar Point ਨਾਲ। ਮਿਲਦੇ ਹਾਂ ਬਹੁਤ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।